ਜਦੋਂ ਬੇਟੀ ਹੋਈ ਮੇਰੇ ਪਿੰਡ ਗਿਆ ਤੇ ਇੱਕ ਮਾਤਾ ਜੀ ਆਏ, ਤਾਈ ਲੱਗਦੀ ਆ ਸਾਡੀ ਘਰਾਂ ਚੋਂ, ਦੇਖ ਲੈ ਪੁੱਤ ਤੂੰ ਤਾਂ ਕੋਈ ਮਾੜਾ ਕੰਮ ਵੀ ਨਹੀਂ ਕੀਤਾ। ਮੈਂ ਕਿਹਾ ਫੇਰ ਕੀ ਹੋ ਗਿਆ? ਲੈ ਤੂੰ ਤਾਂ ਹਰੇਕ ਦਾ ਭਲਾ ਹੀ ਸੋਚਦਾ। ਮੈਂ ਕਿਹਾ ਹਾਂ ਫੇਰ ਕੀ ਹੋ ਗਿਆ? ਆਹ ਦੇਖ ਲੈ ਇੱਟ ਮੱਥੇ ਮਾਰੀ ਤੇਰੇ, ਲੈ ਬੇਟੀ ਨੂੰ ਇੱਟ ਕਹਿੰਦੀ ਆ। ਮੈਂ ਕਿਹਾ ਵੀ ਤੂੰ ਤਾਂ ਹੁਣ ਘਸ ਘਸ ਕੇ ਰੋੜਾ ਜਿਹਾ ਬਣ ਗਈ ਛੋਟਾ ਜਿਹਾ। ਹਜੇ ਤੱਕ ਇਹੀ ਕਹੀ ਜਾਂਦੇ ਇੱਟ ਮੱਥੇ ਮਾਰੀ, ਪੱਥਰ ਮੱਥੇ ਮਾਰਿਆ। ਇਸ ਵਕਤ ਪਹਿਲੀ ਵਾਰ ਹੋਇਆ ਹਿਸਟਰੀ 'ਚ, 4 ਸਾਲ ਹੋਣ ਵਾਲੇ ਨੇ ਸਰਕਾਰ ਬਣੀ ਨੂੰ, ਤੁਹਾਡੀ ਸਰਕਾਰ ਬਣੀ ਨੂੰ, ਮੈਂ ਆਪਣੀ ਨਹੀਂ ਕਹਿੰਦਾ, ਤੁਹਾਡੀ ਸਰਕਾਰ ਬਣੀ ਨੂੰ, ਇਸ ਵਕਤ 9 ਡੀਸੀ ਕੁੜੀਆਂ ਨੇ ਪੰਜਾਬ 'ਚ। ਇੱਥੋਂ ਵਾਲੇ ਵੀ ਨੇ, ਇੱਥੋਂ ਵਾਲੇ ਵੀ ਬੈਠੇ ਪ੍ਰੀਤੀ ਜੀ। 3 ਐਸਐਸਪੀ ਕੁੜੀਆਂ ਨੇ, 11 ਐਸਪੀ ਰੈਂਕ ਦੀਆਂ ਪੋਸਟਾਂ ਤੇ ਕੁੜੀਆਂ ਨੇ, 25 ਏਡੀਸੀ ਤੇ ਏਡੀਸੀ ਲੈਵਲ ਦੀਆਂ ਜਿਹੜੀਆਂ ਪੋਸਟਾਂ ਨੇ ਉੱਥੇ ਕੁੜੀਆਂ ਜਿਹੜੀਆਂ ਨੇ ਉਹ ਡੀਸੀ। ਕਿਉਂਕਿ ਕੋਈ ਕਿਸੇ ਗੱਲੋਂ ਕਮੀ ਨਹੀਂ। ਹਜੇ ਵੀ ਸਾਨੂੰ ਜੇ ਨਾਅਰੇ ਲਿਖਣੇ ਪੈ ਰਹੇ ਨੇ, ਦੁਲਹਨ ਹੀ ਦਹੇਜ ਹੈ, ਹਜੇ ਵੀ ਲਿਖਿਆ ਹੁੰਦਾ। ਉਹ ਬੱਸ ਪਲਟ ਜਾਂਦੀ ਹੈ, ਉਲਟਾ ਹੋ ਜਾਂਦਾ, ਦਹੇਜ ਹੀ ਦੁਲਹਨ ਹੈ। ਇਹਨਾਂ ਚੀਜ਼ਾਂ ਤੋਂ ਬਾਹਰ ਸਿਰਫ ਯੂਨੀਵਰਸਿਟੀਆਂ, ਕਾਲਜ ਹੀ ਕੱਢ ਸਕਦੇ, ਵਿੱਦਿਆ ਕੱਢ ਸਕਦੀ ਹੈ। ਮੈਂ ਪਾਰਲੀਮੈਂਟ ਸੀਗਾ, ਵਿਮਨ ਡੇ ਸੀਗਾ, ਤਾਂ ਉੱਥੇ ਬੋਲਣ ਦਾ ਮੌਕਾ ਮਿਲਿਆ। ਮੈਂ ਕਿਹਾ ਜੀ ਮੈਨੂੰ ਉਹ ਕਹਿੰਦੇ ਵੀ ਜ਼ਿਆਦਾ ਟਾਈਮ ਨਹੀਂ ਹੈਗਾ, ਵੀ ਡਿਬੇਟ ਐਂਡ ਹੈ, ਕਿਉਂਕਿ ਉੱਥੇ ਜਿੰਨੇ ਤੁਹਾਡੇ ਐਮਪੀ ਹੁੰਦੇ ਨੇ ਉਸ ਹਿਸਾਬ ਨਾਲ ਟਾਈਮ ਮਿਲਦਾ ਹੈ। ਮੈਂ ਇਕੱਲਾ ਹੀ ਸੀ 19 ਚ। ਚਲੋ ਮੈਂ ਕਿਹਾ 2-3 ਮਿੰਟ ਦੇ ਦਿਓ ਜੀ, ਬਹੁਤ ਹੈ ਨਹੀਂ ਤਾਂ। ਉੱਥੇ ਮੈਂ ਇੱਕ ਸ਼ੇਅਰ ਬੋਲਿਆ ਸੀ, ਕਿਸੇ ਕਵੀ ਨੇ ਲਿਖਿਆ, ਬੜਾ ਵਧੀਆ। ਇੱਕ ਧੀ ਜਿਹੜੀ ਹਜੇ ਦੁਨੀਆ ਤੇ ਆਈ ਨਹੀਂ, ਉਹ ਮਾਂ ਦੇ ਪੇਟ ਚੋਂ ਮਾਂ ਨਾਲ ਗੱਲ ਕਰਦੀ ਹੈ, ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈਂ, ਇਹੀ ਮੇਰੀ ਅਰਜ਼ ਨੀ ਮਾਏ। ਕੀ ਪਤਾ ਕਿਹੜੀ ਮਾਂ ਨੇ ਕਿਹੜਾ ਯੋਧਾ ਪੈਦਾ ਕਰ ਦੇਣਾ ਜੀ। ਤੇ ਆਪਾਂ ਹਜੇ ਵੀ ਲਿਖਣਾ ਪੈ ਰਿਹਾ, ਬੇਟੀ ਪੜ੍ਹਾਓ, ਬੇਟੀ ਬਚਾਓ।
ਜਲੰਧਰ ਦੇ ਵਿੱਚ ਘਟਨਾ ਹੋਈ, ਕਿੰਨੀ ਅਣਮਨੁੱਖੀ, ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ। ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ। ਔਰ ਇਹੋ ਜਿਹੀਆਂ ਮੈਂ, ਕਿਉਂਕਿ ਅੱਗੇ ਤਾਂ ਕੋਰਟਾਂ ਨੇ ਕਰਨਾ ਕੰਮ, ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ, ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ FIR ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਘਟਨਾ ਹੈਗੀ ਨਾ, ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ, ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ। ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ, ਤੈ ਕੀ ਦਰਦ ਨਾ ਆਇਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸਾਡੀ ਬਾਣੀ 'ਚ ਲਿਖਿਆ ਪਿਆ। ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹੈਵਾਨੀਅਤ ਦੀਆਂ ਖਬਰਾਂ ਆਉਂਦੀਆਂ। ਅੱਛਾ, ਜਦੋਂ ਦੁੱਖ ਉਦੋਂ ਹੁੰਦਾ ਜਦੋਂ ਸਰਕਾਰਾਂ ਨਫ਼ਰਤ ਫੈਲਾਉਂਦੀਆਂ ਨੇ, ਇੱਕ ਦੂਜੇ ਨੂੰ ਲੜਾਉਂਦੀਆਂ ਨੇ, ਦੰਗੇ ਕਰਾ ਕੇ, ਅੱਗਾਂ ਲਵਾ ਕੇ, ਉਹਨਾਂ ਦੀਆਂ ਵੋਟਾਂ ਪੋਲਰਾਈਜੇਸ਼ਨ ਨਾਲ ਆਉਂਦੀਆਂ ਨੇ। ਜੇ ਆਪਾਂ ਇਹਨਾਂ ਨੂੰ ਡਰਾਵਾਂਗੇ ਫਿਰ ਉਹ ਆਪਾਂ ਨੂੰ ਵੋਟਾਂ ਪਾਉਣਗੇ, ਇਹ ਡਰ ਕੇ ਪਾਉਣਗੇ, ਉਹ ਖੁਸ਼ ਹੋ ਕੇ ਪਾਉਣਗੇ। ਆਹੀ ਕੰਮ ਕਰੀਏ। दुनिया में कहीं ऐसी मिसाल पाई हो कि किसी खुदा के घर को राम ने आग लगाई हो, या किसी अल्लाह वालों ने राम की बस्ती जलाई हो, या गुरु नानक देव जी ने सिक्खी सिर्फ सिखों को समझाई हो। नानक, अल्लाह और राम तो बहुत नरम हैं, ये चमचे देखो पतीले से भी गर्म है। ਉਹ ਜ਼ਿਆਦਾ ਜਿਹੜੇ ਚਮਚੇ ਬਣਦੇ, ਠੇਕੇਦਾਰ ਬਣਦੇ, ਉਹ ਜ਼ਿਆਦਾ ਗਰਮ ਰਹਿੰਦੇ ਇਸਤੇਮਾਲ ਕਰਨ ਲਈ ਧਰਮ ਦਾ। ਸੋ ਅੱਜ ਬੜਾ ਅੱਛੀ ਵਿਚਾਰ ਗੋਸ਼ਟੀ ਹੈ। ਜ਼ਰੀਆ ਇੱਕ ਐਸਾ ਜ਼ਰੀਆ ਹੈ ਜਿਹੜਾ ਛੋਟੇ ਬੱਚਿਆਂ ਨੂੰ ਜਾਂ ਜਿਹੜੇ ਲੋੜਵੰਦ ਬੱਚੇ ਨੇ ਉਹਨਾਂ ਨੂੰ ਮੌਕਾ ਦਿੰਦਾ। ਦੇਖੋ, ਜਿਹੜਾ ਰਨਵੇ ਹੈ ਉਹ ਜਹਾਜ਼ ਨੂੰ ਉਡਾਉਂਦਾ ਨਹੀਂ, ਉਹ ਜਹਾਜ਼ ਨੂੰ ਸਿਰਫ ਮੌਕਾ ਦਿੰਦਾ ਉੱਡਣ ਦਾ। ਅੱਗੇ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਉਹ ਕਿੰਨੀ ਉੱਚੀ ਉੱਡਦਾ। ਸੋ ਇੱਕ ਰਨਵੇ ਬਣ ਕੇ ਜ਼ਰੀਆ ਵਰਗੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਉਂਦੀਆਂ ਨੇ, ਕੋਈ ਵਰਦੀਆਂ, ਕੋਈ ਸਿਲੇਬਸ ਦੀਆਂ ਕਿਤਾਬਾਂ, ਕੋਈ ਕੁਛ। ਤੇ ਇਹ ਕੋਈ ਪਤਾ ਨਹੀਂ ਕਿੱਥੋਂ ਕਿਹੜੀ ਚਿਣਗ ਲੱਗ ਜੇ ਜੀ, ਕਿੱਧਰ ਨੂੰ ਜਾ ਵੜੇ ਗੱਲ। ਮੈਂ ਆਪਣੀ ਗੱਲ ਸੁਣਾਉਣਾ, 2008 ਦੀ ਗੱਲ ਹੋਣੀ। ਮੈਂ ਸਵੇਰੇ ਸਵੇਰੇ ਅਖਬਾਰ ਪੜ੍ਹਿਆ। ਮੈਂ ਉਦੋਂ ਇਸ ਲਾਈਨ 'ਚ ਨਹੀਂ ਸੀ, ਮੈਂ ਆਰਟਿਸਟਿਕ ਲਾਈਨ ਬਤੌਰ ਕਲਾਕਾਰ ਵਿਚਰਦਾ ਸੀ। ਤਾਂ ਦੋਨਾ ਨਾਨਕਾ ਪਿੰਡ ਹੈ ਇੱਕ ਫਾਜ਼ਿਲਕਾ ਤਹਿਸੀਲ 'ਚ, ਬਿਲਕੁਲ ਬਾਰਡਰ ਦੇ ਨੇੜੇ ਹੈ। ਉੱਥੋਂ ਦੀ ਕੁੜੀ ਪੰਜਵੀਂ ਕਲਾਸ 'ਚੋਂ ਫਸਟ ਆਈ।
450 ਚੋਂ 447, ਪਤਾ ਨਹੀਂ 448 ਨੰਬਰ ਆਏ। ਮੈਂ ਕਿਹਾ ਯਾਰ ਸਾਡੀਆਂ ਇੰਟਰਵਿਊ ਤਾਂ ਛਪਦੀਆਂ ਹੀ ਰਹਿੰਦੀਆਂ, ਟੀਵੀ ਤੇ ਆਉਂਦੇ ਰਹਿੰਦੇ। ਮੈਂ ਪੱਤਰਕਾਰਾਂ ਨਾਲ ਗੱਲ ਕੀਤੀ, ਯਾਰ ਇਹਦੀ ਇੰਟਰਵਿਊ ਛਾਪੋ ਕੁੜੀ ਦੀ, ਚੱਲਦੇ ਆਂ ਇਹਦੇ ਕੋਲੇ। ਸਵੇਰੇ ਸਵੇਰੇ ਗੱਡੀ ਕੱਢੀ, ਸਿੱਧੇ ਜਾ ਵੜੇ ਉੱਥੇ। ਜਿਹੜੇ ਪੱਤਰਕਾਰ ਨੇ ਖਬਰ ਲਾਈ ਸੀ ਉਹਨੂੰ ਲੱਭ ਲਿਆ, ਉਹਨੂੰ ਕਿਹਾ ਵੀ ਤੂੰ ਲੈ ਕੇ ਚੱਲ ਉੱਥੇ ਜਿੱਥੇ। ਉੱਥੇ ਗਏ, ਚਲੋ ਮਿਲੇ ਸਕੂਲ 'ਚ ਟੀਚਰਾਂ ਨੂੰ, ਤੇ ਇਸ ਕਿਹਾ ਵੀ ਉਹ ਬੱਚੀ ਕਿੱਥੇ ਹੈ, ਬੁਲਾ ਲਓ। ਇੱਕ ਬੱਚਾ ਭੇਜਤਾ, ਕਹਿੰਦੇ ਉਹਨੂੰ ਘਰੋਂ ਬੁਲਾ ਕੇ ਲੈ ਕੇ ਆ। ਤੇ ਥੋੜੇ ਚਿਰ ਬਾਅਦ ਬੱਚਾ ਆਇਆ, ਕਹਿੰਦਾ ਜੀ ਉਹ ਨਹੀਂ ਆ ਸਕਦੀ। ਮੈਂ ਕਿਹਾ ਵੀ ਹੋ ਸਕਦਾ ਘਬਰਾਉਂਦੀ ਹੋਵੇ, ਕੈਮਰਾ ਕੌਨਸ਼ੀਅਸ ਹੋਵੇ ਜਾਂ ਕੋਈ ਕੰਪਲੈਕਸ ਹੋਵੇ ਉਹਨੂੰ, ਮੈਂ ਬੋਲਣਾ ਨਹੀਂ ਜਾਂ ਮੈਂ ਮਿਲਣਾ ਨਹੀਂ ਜਾਂ ਫੋਟੋ ਨਹੀਂ। ਮੈਂ ਕਿਹਾ ਵੀ ਕਿਉਂ ਨਹੀਂ ਆਉਂਦੀ, ਕਾਰਨ ਕੀ? ਉਹ ਕਹਿੰਦੇ ਜੀ 20 ਰੁਪਏ ਦਿਹਾੜੀ ਤੇ ਨਰਮਾ ਚੁਗਣ ਗਈ ਹੋਈ ਹੈ। ਪੰਜਵੀਂ ਚੋਂ ਫਸਟ ਆ ਕੇ। ਉਹਦੀ ਮਾਂ ਨੂੰ ਬੁਲਾਇਆ, ਉਹ ਕਹਿੰਦੀ ਮੇਰੇ ਕੋਲ ਸਾਈਕਲ ਨਹੀਂ ਹੈਗਾ, ਕਿਉਂਕਿ ਜਿਹੜਾ 7ਵੀਂ 8ਵੀਂ 9ਵੀਂ 10ਵੀਂ ਸਕੂਲ ਆ ਉਹ ਦੂਜੇ ਪਿੰਡ 'ਚ ਹੈ, ਸਾਈਕਲ ਹੈ ਨਹੀਂ ਤੇ ਮੈਂ ਇਹਨੂੰ ਕਿਵੇਂ ਭੇਜਿਆ ਕਰੂੰਗੀ, ਮੈਂ ਤਾਂ ਹਟਾ ਲੂੰਗੀ, ਦਿਹਾੜੀ ਕਰ ਲਿਆ ਕਰਾਂਗੇ। ਮੈਂ ਆਪਣੇ ਯਾਰਾਂ ਦੋਸਤਾਂ ਨਾਲ ਗੱਲ ਕੀਤੀ, ਬਾਹਰਲੇ ਮੁਲਕਾਂ 'ਚ ਜਿਹੜੇ ਰਹਿੰਦੇ ਦੋਸਤ ਮਿੱਤਰ ਸਾਡੇ ਬਹੁਤ ਸਾਰੇ ਤਾਂ ਬਿੰਨੂ ਹੋਰੀ ਸੀ, ਸ਼ੋਅ ਸ਼ੂ ਕਰਨ ਜਾਂਦੇ ਸੀ, ਕਾਮਨ ਹੀ ਨੇ ਸਾਡੇ ਫਰੈਂਡਸ। ਮੈਂ ਕਿਹਾ ਯਾਰ ਦੀਵਾਲੀ ਤੇ ਲੱਖ ਲੱਖ ਦੇ ਪਟਾਕੇ ਫੂਕ ਦਿੰਦੇ ਹੋ, ਥੋੜੇ ਜਿਹੇ ਪਟਾਕੇ ਘਟਾ ਲਓ ਯਾਰ, ਥੋੜੇ ਜਿਹੇ ਪੈਸੇ ਜਮ੍ਹਾਂ ਕਰਕੇ ਆਪਾਂ ਬੱਚੀ ਨੂੰ ਪੜ੍ਹਾਉਣਾ ਹੈ। ਅਸੀਂ ਉਹਨੂੰ ਸਪਾਂਸਰ ਕਰਤਾ ਤੇ ਬੜੂ ਸਾਹਿਬ ਅਕੈਡਮੀ ਵਾਲਿਆਂ 'ਚ ਉੱਥੇ ਐਡਮਿਸ਼ਨ ਹੋ ਗਈ ਉਹਦੀ ਕੁੜੀ ਦੀ। ਉਹ ਤੋਂ ਬਾਅਦ ਮੈਂ ਮੇਰੇ ਖਿਆਲ 'ਚ 19 'ਚ ਇਲੈਕਸ਼ਨ ਲੜ ਰਿਹਾ ਸੀ ਸੰਗਰੂਰ ਤੋਂ, ਤਾਂ ਇੱਕ ਕੁੜੀ ਆਈ, ਕਹਿੰਦੀ ਵੀ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਫੋਟੋ ਕਰਾਉਣੀ ਹੈ। ਕਰਾ ਲਓ। ਕਹਿੰਦੀ ਤੁਸੀਂ ਮੈਨੂੰ ਪਛਾਣ ਲਿਆ? ਮੈਂ ਕਿਹਾ ਮੈਂ ਬਿਲਕੁਲ ਨਹੀਂ ਪਛਾਣਿਆ। ਕਹਿੰਦੀ ਜੀ ਮੈਂ ਉਹੀ ਕੁੜੀ ਹਾਂ ਜਿਹੜੀ ਪੰਜਵੀਂ ਚੋਂ ਫਸਟ ਆਈ ਸੀ। ਉਹ ਅੱਛਾ, ਮੈਂ ਕਿਹਾ, ਮੈਂ ਕਹਿੰਦੀ ਹਾਂਜੀ ਤੁਸੀਂ ਮੇਰੇ ਸਕੂਲ ਚ ਆਏ ਸੀ। ਮੈਂ ਕਿਹਾ ਤੂੰ ਅੱਜ ਕੱਲ੍ਹ ਕੀ ਕਰਦੀ? ਕਹਿੰਦੀ ਮੈਂ ਨੀਟ ਦਾ ਪੇਪਰ ਕਲੀਅਰ ਕਰ ਗਈ, ਹੁਣ ਮੈਂ ਡਾਕਟਰ ਬਣ। ਮੈਂ ਉਸ ਵੇਲੇ ਇੱਕ ਦੀ ਹੈਲਪ ਕਰ ਸਕਿਆ, ਪਤਾ ਨਹੀਂ ਕਿੰਨੀਆਂ ਕੁ ਹੋਰ ਰਹਿ ਗਈਆਂ ਜਿਹੜੀਆਂ ਡਾਕਟਰ ਬਣ ਸਕਦੀਆਂ ਸੀ। ਸੋ ਇਸ ਕਰਕੇ ਦਸਵੰਧ ਜ਼ਰੂਰ ਕੱਢਣਾ ਚਾਹੀਦਾ। ਕਿਸੇ ਤੁਹਾਡਾ 1 ਰੁਪਈਆ ਕਿਸੇ ਦੀ ਭੁੱਖ ਦੀ ਬੁਰਕੀ ਬਣ ਜੇ, ਕਿਸੇ ਦੀ ਕਿਤਾਬ ਦਾ ਕੋਈ ਪੰਨਾ ਬਣ ਜੇ, ਇਹ ਤੋਂ ਵੱਡਾ ਪੁੰਨ ਕੋਈ ਹੈ ਨਹੀਂ। ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ, ਕੀ ਪਤਾ ਰੱਬ ਕਿੱਥੇ ਫਿਰਦਾ, ਕਿਵੇਂ ਫਿਰਦਾ। ਕੋਈ ਪੁੰਨ ਕਰਾਉਣਾ ਹੋਵੇ, ਕੀ ਪਤਾ ਰੱਬ ਨੇ ਕੀ ਬਣਾ ਕੇ ਤੁਹਾਡੇ ਸਾਹਮਣੇ ਕੋਈ ਬੰਦਾ ਭੇਜ ਦੇਣਾ। ਸੋ ਇਸ ਕਰਕੇ ਇੱਥੋਂ ਇਹ ਵੀ ਇਸ ਯੂਨੀਵਰਸਿਟੀ ਚੋਂ ਇਹ ਇਨਸਾਈਕਲੋਪੀਡੀਆ ਇਹ ਐਜੂਕੇਸ਼ਨ ਦਾ, ਇਹ ਵੀ ਸਿੱਖਿਆ ਲੈ ਕੇ ਜਾਇਓ ਕਿ ਜਿੱਥੇ ਜਾਓਗੇ, ਵੱਡੀਆਂ ਵੱਡੀਆਂ ਕੁਰਸੀਆਂ ਤੇ ਜਾਓਗੇ ਤਾਂ ਬਸ ਇਹ ਸਿੱਖ ਕੇ ਕਿ ਅਸੀਂ ਲੋਕਾਂ ਦਾ ਭਲਾ ਕਰਨਾ। ਆਪਦੇ ਬਾਰੇ ਤਾਂ ਜਿਵੇਂ ਕਿਹਾ ਜਾਂਦਾ ਕਿ ਹਰੇਕ ਹੀ ਕਰਦਾ, ਪਰ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਮਨਾ ਰਹੇ ਹਾਂ, ਤਾਂ ਉਹਨਾਂ ਨੇ ਕਿਸੇ ਹੋਰ ਧਰਮ ਨੂੰ ਬਚਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਤਾਂਹੀਓ ਅੱਜ ਦੀਵੇ ਜਗਦੇ ਨੇ ਜੀ, ਤਾਂਹੀਓ ਅੱਜ ਨਤਮਸਤਕ ਹੁੰਦੀ ਹੈ ਲੱਖਾਂ ਦੁਨੀਆ।
ਸੋ ਬਹੁਤ ਸਾਰੇ ਸੂਫੀ ਕਲਾਕਾਰ, ਬਹੁਤ ਸਾਰੇ ਸਾਡੇ ਇਸੇ ਯੂਨੀਵਰਸਿਟੀ ਦੇ ਵੀ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਇਹਨਾਂ ਸਟੇਜਾਂ ਤੋਂ ਉੱਠ ਕੇ ਗਏ ਨੇ, ਉਹਨਾਂ ਨੂੰ ਵੀ ਮੈਂ ਬਹੁਤ ਵਧਾਈ ਵੀ ਦਿੰਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਇਸ ਯੂਨੀਵਰਸਿਟੀ ਦੇ ਵਿੱਚ ਮੈਂ ਆਉਂਦਾ ਰਿਹਾ, ਮੈਂ ਕਿਉਂਕਿ ਪਲੱਸ 1 ਪਲੱਸ 2 ਦੇ ਵਿੱਚ ਮੈਂ ਯੂਥ ਫੈਸਟੀਵਲਾਂ 'ਚ ਇੱਥੇ ਆਉਂਦਾ ਸੀ, ਸ਼ਹੀਦ ਭਗਤ ਸਿੰਘ ਹੋਸਟਲ 'ਚ ਰਹਿੰਦੇ ਹੁੰਦੇ ਸੀਗੇ ਦੋਸਤਾਂ ਮਿੱਤਰਾਂ ਦੇ ਕਮਰਿਆਂ 'ਚ, ਤੇ ਪਰ ਉਹ ਯਾਦਾਂ ਜਿਹੜੀਆਂ ਨੇ ਉਹ ਕਦੇ ਨਹੀਂ ਜਾ ਸਕਦੀਆਂ। ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਜਿੱਡੇ ਮਰਜ਼ੀ ਵੱਡੇ ਅਹੁਦਿਆਂ ਤੇ ਚਲੇ ਜਾਓ, ਪਰ ਜੋ ਤੁਸੀਂ ਸਕੂਲਾਂ ਕਾਲਜਾਂ ਵਾਲੇ ਸਾਲ ਨੇ ਉਹ ਕਦੇ ਨਹੀਂ ਭੁੱਲ ਸਕਦੇ। ਜੇ ਕਿਤੇ ਕੋਈ ਪੁਰਾਣਾ ਦੋਸਤ ਮਿੱਤਰ ਮਿਲ ਜਾਂਦਾ ਤਾਂ ਫਿਰ ਉਹ ਸਾਰੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ। ਮੈਨੂੰ ਪਤਾ ਹੈ ਤੁਸੀਂ ਦੁਨਿਆਵੀ ਕੰਮਾਂ 'ਚ ਲੱਗ ਜਾਣਾ ਹੈ। ਸਭ ਤੋਂ ਖਤਰਨਾਕ ਦਿਨ ਮੈਂ ਉਹ ਮੰਨਦਾ ਜਦੋਂ ਗਾਊਨ ਜਿਹਾ ਪਾ ਕੇ ਡਿਗਰੀਆਂ ਮਿਲਦੀਆਂ ਹੁੰਦੀਆਂ। ਅਸਲ 'ਚ ਉਸ ਦਿਨ ਖੁਸ਼ੀ ਦਾ ਹੁੰਦਾ, ਪਰ ਜੇ ਥੋੜਾ ਜਿਹਾ ਉਦੋਂ 5-7 ਘੰਟੇ ਬਾਅਦ ਦੀ ਗੱਲ ਕਰ ਲਈ ਉਹਨਾਂ ਸਟੂਡੈਂਟਾਂ ਨਾਲ, ਅਸਲ 'ਚ ਡਿਗਰੀ ਮਿਲ ਜਾਂਦੀ ਹੈ। ਉਸ ਦਿਨ ਤੋਂ ਬਾਅਦ ਰੋਜ਼ਗਾਰ ਦੀ ਭਾਲ ਤੇ ਲੱਗ ਜਾਂਦਾ ਵੀ ਹੁਣ ਕਿੱਥੇ ਕਿੱਥੇ ਧੱਕੇ ਖਾਣੇ ਪੈਣੇ ਪਤਾ ਨਹੀਂ, ਡਿਗਰੀ ਤਾਂ ਲੈ ਲਈ। ਉਹ ਡਿਗਰੀ ਵੇਲੇ ਹੱਸਦਾ ਖੇਡਦਾ ਡਿਗਰੀ ਕਰ ਲੈਂਦਾ ਯਾਰਾਂ ਦੋਸਤਾਂ ਨਾਲ, ਜਿਵੇਂ ਬਿੰਨੂ ਦਾ, ਕਰਮਜੀਤ ਅਨਮੋਲ ਦਾ ਪਤਾ ਹੀ ਨਹੀਂ ਲੱਗਿਆ ਕਿਹੜੀ ਕਲਾਸ 'ਚ ਪੜ੍ਹਦੇ ਨੇ, ਕਈ ਸਾਲ ਐਂ ਫਿਰਦੇ ਰਹੇ ਇੱਥੇ। ਉਹ ਜਦੋਂ ਸ਼ਿਕਾਇਤਾਂ ਸ਼ਕੂਤਾਂ ਆਈਆਂ ਫੇਰ ਕਿਤੇ ਇਹਨਾਂ ਨੂੰ ਕਿਹਾ ਵੀ ਚਲੋ ਨਾ ਆਇਆ ਕਰੋ ਇੱਥੇ। ਯੂਨੀਵਰਸਿਟੀ ਛੱਡਣ ਨੂੰ ਕਿਹਦਾ ਜੀ ਕਰਦਾ ਜੀ? ਐਡਾ ਵਧੀਆ ਮਾਹੌਲ ਕਿਤੇ ਛੱਡਣ ਨੂੰ ਕਿਹਦਾ ਜੀ ਕਰਦਾ? ਪਰ ਅੱਜ ਇਹਨਾਂ ਦਾ ਵੀ ਬੜਾ ਵੱਡਾ ਪੰਜਾਬੀ ਸਿਨੇਮੇ 'ਚ ਸਾਡੇ ਨਾਲ ਜੁਗਨੂ 'ਚ ਜਾਂਦੇ ਰਹੇ ਇਕੱਠੇ ਅਸੀਂ, ਸਿਨੇਮੇ 'ਚ ਵੱਡਾ ਨਾਮ ਹੈ, ਇਦਾਂ ਦੇ ਪ੍ਰੋਗਰਾਮ ਕਰਾਉਂਦੇ ਨੇ, ਦਸਵੰਧ ਕੱਢਦੇ ਨੇ, ਚਲੋ ਕਿਸੇ ਦੇ ਨਾਂ ਤੇ ਕਈ ਵਾਰੀ ਸਪਾਂਸਰ ਆ ਜਾਂਦੇ ਨੇ। ਤੋ ਮੈਂ ਵੀ ਇਹ ਕਹਿਣਾ ਕਿ ਜੇ ਮੇਰਾ ਚਿਹਰਾ ਕਿਹਨੇ ਮਸ਼ਹੂਰ ਕੀਤਾ? ਲੋਕਾਂ ਨੇ। ਮੇਰੀ ਆਵਾਜ਼ ਕਿਹਨੇ ਮਸ਼ਹੂਰ ਕੀਤੀ? ਲੋਕਾਂ ਨੇ।